ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਅਸੀਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ ਪਿੰਡ ਅਲੀਵਾਲ ਦੇ ਇਸ ਅਖਾੜੇ ਤੋਂ। ਤੁਹਾਨੂੰ ਦੱਸ ਦਈਏ ਕਿ ਅਜੋਕੇ ਸਮੇਂ ਦੇ ਵਿੱਚ ਜਿਹੜਾ ਆ ਉਹ ਹੁਣ ਇਹ ਅਖਾੜੇ ਬਹੁਤ ਘੱਟ ਮਿਲਦੇ ਨੇ, ਪਰ ਕੋਈ ਸਮਾਂ ਸੀ ਜਦੋਂ ਪਿੰਡ-ਪਿੰਡ, ਸ਼ਹਿਰ-ਸ਼ਹਿਰ ਇਹੋ ਜਿਹੇ ਅਖਾੜੇ ਬਹੁਤ ਜ਼ਿਆਦਾ ਮਿਲ ਜਾਂਦੇ ਸੀ, ਜਿੱਥੇ ਕਿ ਨੌਜਵਾਨ ਆਪਣੇ ਸਰੀਰ ਨੂੰ ਸੁਡੌਲ ਤੇ ਤੰਦਰੁਸਤ ਬਣਾਉਣ ਦੇ ਲਈ ਕਸਰਤਾਂ ਕਰਦੇ ਤੇ ਬਹੁਤ ਸਾਰੇ ਨੌਜਵਾਨ ਭਲਵਾਨੀ ਦੇ ਖੇਤਰਾਂ ਦੇ ਵਿੱਚ ਵੀ ਚਲੇ ਜਾਂਦੇ। ਤੁਹਾਨੂੰ ਦੱਸ ਦਈਏ ਕਿ ਕੋਈ ਸਮਾਂ ਇਹ ਵੀ ਸੀ ਜਦੋਂ ਸਕੂਲ ਦੀਆਂ ਕਿਤਾਬਾਂ ਦੇ ਵਿੱਚ ਵੀ ਬਹੁਤ ਸਾਰੇ ਪਹਿਲਵਾਨਾਂ ਦਾ ਜ਼ਿਕਰ ਜਿਹੜਾ ਆ ਹੁੰਦਾ ਰਹਿੰਦਾ ਸੀ, ਜਿਵੇਂ ਕਿ ਕਿੱਕਰ ਸਿੰਘ ਪਹਿਲਵਾਨ, ਦਾਰਾ ਸਿੰਘ ਪਹਿਲਵਾਨ ਤੇ ਹੋਰ ਕਈ ਐਸੇ ਪਹਿਲਵਾਨਾਂ ਦੀਆਂ ਕਹਾਣੀਆਂ ਜੋ ਕਿ ਸਕੂਲਾਂ ਦੇ ਵਿੱਚ ਵੀ ਪੜ੍ਹਾਈਆਂ ਜਾਂਦੀਆਂ ਸੀ ਤੇ ਖਾਸ ਕਰਕੇ ਬੱਬੇ ਹਾਲੀ ਵਰਗੀਆਂ ਛਿੰਝਾਂ ਬਾਰੇ ਵੀ ਕਿਤਾਬਾਂ ਦੇ ਵਿੱਚ ਜਿਹੜਾ ਆ ਉਹ ਦੱਸਿਆ ਜਾਂਦਾ ਸੀ ਤੇ ਉੱਥੇ ਲੜਨ ਭਿੜਨ ਵਾਲੇ ਪਹਿਲਵਾਨਾਂ ਦੇ ਨਾਂ ਵੀ ਜਿਹੜੇ ਆ ਬੜੇ ਸੁਨਹਿਰੀ ਅੱਖਰਾਂ ਦੇ ਵਿੱਚ ਤੁਹਾਨੂੰ ਮਿਲ ਜਾਂਦੇ ਸੀ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਸਮਾਂ ਚੱਲਦਾ ਪਿਆ ਆ, ਇਸ ਸਮੇਂ ਦੇ ਵਿੱਚ ਜਾਂ ਤਾਂ ਨੌਜਵਾਨ ਬਾਹਰ ਨੂੰ ਉਡਾਰੀਆਂ ਮਾਰਦੇ ਜਾਂਦੇ ਨੇ ਜਾਂ ਫਿਰ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੇ ਜਾਂਦੇ ਨੇ ਤੇ ਇਸ ਤਰ੍ਹਾਂ ਦੇ ਅਖਾੜੇ ਬਹੁਤ ਜ਼ਿਆਦਾ ਘੱਟ ਮਿਲਦੇ ਨੇ। ਪਰ ਜਿੱਥੇ ਜਿੱਥੇ ਇਹ ਅਖਾੜੇ ਹੈ, ਉੱਥੋਂ ਦੇ ਨੌਜਵਾਨ ਅਜੇ ਵੀ ਜਿਹੜਾ ਏ ਆਪਣੇ ਸਰੀਰਾਂ ਨੂੰ ਸੁੰਦਰ ਤੇ ਸੁਡੌਲ ਬਣਾਉਣ ਦੇ ਲਈ ਮਿਹਨਤ ਕਰਦੇ ਤੇ ਮਿਹਨਤ ਕਰ ਰਹੇ ਨੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸੋਹਣੇ ਸਰੀਰਾਂ ਦੇ ਮਾਲਕ ਨੌਜਵਾਨ ਇਹਨਾਂ ਥਾਵਾਂ ਤੋਂ ਹੀ ਹੁੰਦੇ ਹੋਏ ਜਿਹੜਾ ਆ ਉਹ ਸੋਹਣੀਆਂ ਸਰਕਾਰੀ ਨੌਕਰੀਆਂ ਤੇ ਵੀ ਪਹੁੰਚ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਅਖਾੜੇ ਦੀ ਦੇਣ ਬਹੁਤ ਸਾਰੇ ਫੌਜ ਦੇ ਵਿੱਚ ਭਰਤੀ ਨੌਜਵਾਨ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਸਰਕਾਰੀ ਨੌਕਰੀਆਂ ਲੈ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਭਲਵਾਨੀ ਦੇ ਖੇਤਰ ਦੇ ਵਿੱਚੋਂ ਨਿਕਲ ਕੇ ਤੁਸੀਂ ਚੰਗੀ ਨੌਕਰੀ ਲੈ ਸਕਦੇ ਹੋ ਤੇ ਚੰਗੀ ਸਿਹਤ ਵੀ ਲੈ ਸਕਦੇ ਹੋ। ਪਰ ਤੁਹਾਨੂੰ ਦੱਸ ਦਈਏ ਕਿ ਇਹੋ ਜਿਹੇ ਅਖਾੜੇ ਭਾਵੇਂ ਖਤਮ ਹੋ ਚੁੱਕੇ ਨੇ, ਪਰ ਜਿੱਥੇ ਜਿੱਥੇ ਇਹੋ ਜਿਹੇ ਅਖਾੜੇ ਨੇ ਉੱਥੇ ਉੱਥੇ ਨੌਜਵਾਨ ਹਮੇਸ਼ਾ ਹੀ ਜਿਹੜਾ ਆ ਇਸ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਗਤੀਵਿਧੀਆਂ ਕਰਕੇ ਤੇ ਅੱਗੇ ਵਧਦੇ ਰਹਿੰਦੇ ਨੇ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਕੀਤੀ ਤੇ ਇੱਕ ਪਹਿਲਵਾਨ ਨੇ ਦੱਸਿਆ ਕਿ ਉਹ ਆਰਮੀ ਦੇ ਵਿੱਚ ਜੌਬ ਕਰ ਰਿਹਾ ਤੇ ਦੂਸਰੇ ਨੇ ਗੱਲ ਕਹੀ ਕਿ ਸਾਡਾ ਪੂਰਾ ਪਰਿਵਾਰ ਹੀ ਸਰਕਾਰੀ ਨੌਕਰੀਆਂ ਦੇ ਉੱਤੇ ਇਸ ਅਖਾੜੇ ਦੀ ਦੇਣ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬਹੁਤ ਸਾਰੇ ਬੱਚੇ ਇੱਥੇ ਜਿਹੜਾ ਆ ਉਹ ਅਖਾੜੇ ਦੇ ਵਿੱਚ ਜਿਹੜਾ ਆ ਪ੍ਰੈਕਟਿਸ ਕਰਦੇ ਨੇ ਤੇ ਅਖਾੜੇ ਦੇ ਵਿੱਚ ਮਿੱਟੀ ਦੇ ਨਾਲ ਜਿਹੜਾ ਆ ਉਹ ਲੱਥਪੱਥ ਹੋ ਕੇ ਤੇ ਆਪਣੇ ਸਰੀਰ ਨੂੰ ਸੁਡੌਲ ਬਣਾਉਂਦੇ ਤੇ ਬਹੁਤ ਸਾਰੇ ਭਲਵਾਨ ਵੀ ਇੱਥੋਂ ਨਿਕਲ ਕੇ ਅੱਗੇ ਵਧਦੇ ਜਾ ਰਹੇ ਨੇ।
ਮਿਹਨਤ ਤਾਂ ਇਸ ਚੀਜ਼ ਦੇ ਉੱਤੇ ਜ਼ਰੂਰ ਆਉਂਦੀ ਏ, ਪਰ ਕਿਤੇ ਨਾ ਕਿਤੇ ਇਸ ਦਾ ਜਿਹੜਾ ਆ ਉਹ ਬੈਨੀਫਿਟ ਵੀ ਹੁੰਦਾ ਆ, ਭਾਵੇਂ ਉਹ ਦੂਰ ਜਾ ਕੇ ਹੀ ਹੋਵੇ। ਨਾਲ ਦੀ ਨਾਲ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਇਹ ਚੀਜ਼ ਦੀ ਮਿਹਨਤ ਬਹੁਤ ਜ਼ਿਆਦਾ ਆ ਤੇ ਇਸ ਦਾ ਮਿਹਨਤਾਨਾ ਜਾਂ ਇਸ ਦਾ ਫਲ ਜਿਹੜਾ ਆ ਦੂਰ ਜਾ ਕੇ ਮਿਲਦਾ ਆ। ਸ਼ਾਇਦ ਹੀ ਇਸੇ ਕਰਕੇ ਜਿਹੜੇ ਲੋਕ ਨੇ ਉਹ ਪਹਿਲਵਾਨੀ ਦੇ ਖੇਤਰ ਤੋਂ ਦੂਰ ਜਾ ਰਹੇ ਨੇ ਤੇ ਬੱਚੇ ਜਿਹੜੇ ਆ ਉਹ ਭਟਕਦੇ ਜਾ ਰਹੇ ਨੇ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਕੀਤੀ ਗਈ ਤਾਂ ਇਹਨਾਂ ਨੇ ਇਹ ਵੀ ਕਿਹਾ ਕਿ ਸਭ ਤੋਂ ਛੋਟਾ ਪਹਿਲਵਾਨ ਜੋ ਸਾਡੇ ਅਖਾੜੇ ਦਾ ਹੈ ਉਹ ਹੈ ਛੇ ਸਾਲ ਦੀ ਉਮਰ ਦਾ ਕਰੀਬ ਇੱਕ ਬੱਚਾ, ਜੋ ਕਿ ਅਖਾੜੇ ਦੇ ਵਿੱਚ ਆਪਣੇ ਸਰੀਰ ਨੂੰ ਸੁਡੌਲ ਬਣਾਉਣ ਦੀ ਕੋਸ਼ਿਸ਼ ਕਰਦਾ ਪਿਆ ਹੈ। ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਅਣਗਿਣਤ ਪਹਿਲਵਾਨ ਜਿਹੜੇ ਨੇ ਉਹ ਇੱਥੋਂ ਨਿਕਲ ਕੇ ਸਰਕਾਰੀ ਨੌਕਰੀਆਂ ਤੇ ਜਾ ਚੁੱਕੇ ਨੇ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਇੱਥੇ ਜਿਹੜਾ ਆ ਆਪਣੀ ਪ੍ਰੈਕਟਿਸ ਕਰਦੇ ਨਜ਼ਰ ਆ ਹੀ ਰਹੇ ਹੋਣਗੇ ਤੁਹਾਨੂੰ। ਤੁਸੀਂ ਕੀ ਕਹਿਣਾ ਚਾਹੋਗੇ ਕਿ ਤੁਹਾਡੇ ਏਰੀਏ ਦੇ ਵਿੱਚ ਕੋਈ ਪਹਿਲਵਾਨ ਜਾਂ ਫਿਰ ਕੋਈ ਪਹਿਲਵਾਨੀ ਅਖਾੜਾ ਹੈ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰਕੇ ਆਪਣੇ ਅਖਾੜੇ ਦੀ ਜਾਣਕਾਰੀ ਲੋਕਾਂ ਨਾਲ ਸਾਂਝੀ ਕਰ ਸਕਦੇ ਹੋ, ਤਾਂ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਅਖਾੜਿਆਂ ਨਾਲ ਜੁੜਨ ਤੇ ਆਪਣੇ ਸਰੀਰਾਂ ਦੀ ਸਿਹਤ ਸੰਭਾਲ ਕਰ ਸਕਣ। ਤੁਹਾਨੂੰ ਇਹ ਤਸਵੀਰਾਂ ਕਿਵੇਂ ਦੀਆਂ ਲੱਗੀਆਂ, ਆਪਣਾ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਨਾਲ। Vicky Malik ਦੀ ਇਸ ਰਿਪੋਰਟ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਇੱਥੇ ਅਖਾੜੇ ਚ ਆਉਣ ਦਾ ਬਹੁਤ ਬਹੁਤ ਸਵਾਗਤ ਹੈ। ਸਰ, ਮੇਰਾ ਨਾਮ ਹੈ ਰਿੰਕੂ ਪਹਿਲਵਾਨ। ਮੈਂ ਵੈਸੇ ਰਿੰਕੂ ਫੌਜੀ ਦੇ ਨਾਮ ਤੇ ਵੀ ਛਿੰਝਾਂ ਦੇ ਵਗੈਰਾ ਵਗੈਰਾ ਚ ਜਾਂ ਬਾਹਰ ਫੇਮਸ ਹਾਂ ਤੇ ਮੈਂ ਮੈਂ ਇਸ ਟਾਈਮ ਫਿਰੋਜ਼ਪੁਰ ਜੌਬ ਕਰ ਰਿਹਾ ਸਰ।
ਕਿੱਥੇ ਫਿਲਹਾਲ ਜੌਬ
ਮੈਂ ਆਰਮੀ ਦੇ ਵਿੱਚ ਹਾਂ, ਪਿਛਲੇ ਤੇਈ ਸਾਲ ਤੋਂ ਆਰਮੀ ਦੇ ਵਿੱਚ ਜੌਬ ਕਰ ਰਿਹਾ ਤੇ ਬਾਕੀ ਅਖਾੜੇ ਦੇ ਨਾਲ ਜੁੜਿਆ ਨੂੰ ਸਾਨੂੰ ਕੋਈ ਪੈਂਤੀ ਸਾਲ ਹੋ ਗਏ ਨੇ ਸਰ। ਤੇ ਇੱਥੇ ਅਲੀਵਾਲ ਦੇ ਵਿੱਚ ਅਖਾੜਾ ਚਲਾਉਂਦੇ ਨੂੰ ਸਾਨੂੰ ਤੀਹ ਤੀਹ ਸਾਲ ਤੋਂ ਉੱਪਰ ਮੈਨੂੰ ਕਰਦੇ ਨੂੰ ਇੱਥੇ ਅਖਾੜੇ ਦੇ ਨਾਲ ਹੋ ਗਏ ਨੇ। ਉਸ ਤੋਂ ਪਹਿਲਾਂ ਵੀ ਸਾਡੇ ਉਸਤਾਦ ਕਰਦੇ ਸੀ ਇੱਥੇ।
ਜੇ ਦੇਖਿਆ ਜਾਵੇ ਤੇ ਇਹ ਵੈਸੇ ਤੇ ਵਿਰਸਾ ਹੀ ਹੈ ਪੰਜਾਬ ਦਾ, ਵਿਰਸਾ ਅਲੋਪ ਹੁੰਦਾ ਜਾ ਰਿਹਾ, ਕਿੰਨਾ ਕੁ ਔਖਾ ਇਸ ਵਿਰਸੇ ਨੂੰ ਸਾਂਭਣਾ?
ਹਾਂਜੀ ਸਰ। ਸਰ, ਵਿਰਸੇ ਨੂੰ ਸਾਂਭਣਾ ਤਾਂ ਬਹੁਤ ਔਖਾ ਜੀ ਹੁਣ। ਹੁਣ ਤੇ ਲੋਕ ਮਤਲਬ ਜ਼ਿਆਦਾਤਰ ਲੋਕ ਸੋਚਦੇ ਨੇ ਕਿ ਮਤਲਬ ਥੋੜੇ ਸਮੇਂ 'ਚ ਹੀ ਹੋਰ ਕਿਸੇ ਚੀਜ਼ 'ਚ ਅੱਗੇ ਵਧ ਜਾਈਏ, ਪਰ ਅਖਾੜੇ ਵਾਲੀ ਸਾਈਡ ਮਿਹਨਤ ਮਿਹਨਤ ਜ਼ਿਆਦਾ ਕਰਨੀ ਪੈਂਦੀ ਆ ਤੇ ਰਿਜ਼ਲਟ ਲੇਟ ਮਿਲਦਾ ਥੋੜਾ, ਤੇ ਇਸ ਕਰਕੇ ਲੋਕ ਉਧਰ ਨੂੰ ਰੁਝਾਨ ਘੱਟ ਕਰਦੇ ਨੇ, ਥੋੜਾ ਦੂਜੀ ਸਾਈਡਾਂ ਤੋਂ ਬਾਹਰ ਨਿਕਲ ਕੇ ਜਲਦੀ ਉਪਲਬਧੀ।
ਦੇਖਿਆ ਵੱਡੇ ਭਲਵਾਨ ਤੇ ਹੈਗੇ ਕਿ ਛੇ ਸਾਲ ਦਾ ਭਲਵਾਨ ਵੀ ਤੁਸੀਂ ਪਾਲ ਰਹੇ ਹੋ।
ਹਾਂਜੀ, ਉਹ ਉਹਨਾਂ ਦੇ ਜਿਹੜੇ ਫਾਦਰ ਨੇ ਮੁੰਡੇ ਦੇ, ਛੋਟੇ ਬੱਚੇ ਦੇ ਜਿਹੜਾ ਛੇ ਸਾਲ ਦਾ, ਉਹਦਾ ਫਾਦਰ ਵੀ ਖੁਦ ਇੰਟਰਨੈਸ਼ਨਲ ਪਹਿਲਵਾਨ, ਇੰਟਰਨੈਸ਼ਨਲ ਕਰਾਟੇ 'ਚ, ਤੇ ਉਹਨਾਂ ਦਾ ਬਹੁਤ ਲਗਾਵ ਹੈ ਸਾਡੇ ਅਖਾੜੇ ਨਾਲ। ਉਹਦੇ ਇੱਕ ਬ੍ਰਦਰ ਨੇ, ਉਹ ਵੀ ਪਹਿਲਵਾਨ ਨੇ, ਉਹ ਜਿਹੜਾ ਬੱਚੇ ਦਾ ਚਾਚਾ ਉਹ ਵੀ ਪਹਿਲਵਾਨ ਨੇ, ਉਹ ਵੀ ਇੱਥੇ ਸਾਡੇ ਕੋਲ ਮਤਲਬ ਪ੍ਰੈਕਟਿਸ ਕਰਦੇ ਨੇ ਤੇ ਆਪਣੀ ਤਿਆਰੀ ਕਰਦੇ ਨੇ। ਬਾਕੀ ਛਿੰਝਾਂ ਵਗੈਰਾ ਦੇ ਵਿੱਚ ਜਾਂ ਦੰਗਲਾਂ 'ਚ ਜਾਂਦੇ ਨੇ ਸਾਡੇ ਨਾਲ ਬੱਚੇ।
ਜਿਹੜਾ ਬੱਚਾ ਤੁਸੀਂ ਇੱਥੇ ਅਖਾੜੇ 'ਚ ਲੈ ਆਉਂਦੇ ਹੋ, ਕੀ ਲੱਗਦਾ ਉਹਦੀ ਫਿਰ ਸੋਚ ਕਿੱਦਾਂ ਦੀ ਹੋ ਜਾਂਦੀ?
ਹਾਂਜੀ।
ਸੋਚ ਤੇ ਸਰ ਇਹਨਾਂ ਨੂੰ ਜਿੱਦਾਂ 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 ਇਹਨਾਂ ਨੂੰ ਗਾਈਡ ਕਰਾਂਗੇ, ਉਸੇ ਤਰ੍ਹਾਂ ਇਹਨਾਂ ਦੀ ਸੋਚ ਬਦਲਦੀ ਜਾਊਗੀ। ਜੇ ਇਹਨਾਂ ਨੂੰ ਇਹੀ ਇਹਨਾਂ ਨੂੰ ਇਹੀ ਇਹਦੇ ਘਰਦਿਆਂ ਨੂੰ ਜਾਂ ਬੱਚਿਆਂ ਨੂੰ ਇਹੀ ਸਮਝਾਈਦਾ ਕਿ ਆਪਣੀ ਜਿਹੜੀ ਜਿਹੜਾ ਤੁਹਾਡਾ ਨਜ਼ਦੀਕ ਏਰੀਏ, ਮਤਲਬ ਤੁਹਾਡੇ ਆਸ-ਪਾਸ ਰਹਿਣ ਵਾਲੇ, ਉਹਨਾਂ ਦੇ ਪ੍ਰਭਾਵ ਤੋਂ ਮਤਲਬ ਚੰਗੇ ਪ੍ਰ- ਜੋ ਆਪਣਾ ਤੁਹਾਡਾ ਨਜ਼ਦੀਕੀ ਰਹਿਣ ਵਾਲੇ ਚੰਗੇ ਲੋਕ ਹੋਣੇ ਚਾਹੀਦੇ, ਨਾ ਕਿ ਖਰਾਬ ਲੋਕਾਂ ਦੀ ਸੰਗਤ 'ਚ ਬਹਿਣਾ। ਚੰਗੀ ਸੰਗਤੀ ਨੂੰ ਅਮ, ਫੜੋਗੇ ਤੇ ਚੰਗੇ ਅੱਗੇ ਵਧੋਗੇ।
ਧੰਨਵਾਦ। ਕੀ ਨਾਮ ਹੈ ਜੀ?
ਸਨੀ ਪਹਿਲਵਾਨ।
ਸਨੀ ਜੀ, ਕਦੋਂ ਤੋਂ ਇਸ ਅਖਾੜੇ ਦੇ ਨਾਲ ਜੁੜੇ ਦੇ ਹੋ? ਕੀ ਉਪਲਬਧੀਆਂ ਨੇ ਇਸ ਅਖਾੜੇ ਦੀਆਂ?
ਇਸ ਅਖਾੜੇ ਦੇ ਨਾਲ ਮੈਨੂੰ ਵੀ ਤਕਰੀਬਨ ਘੱਟੋ ਘੱਟ ਅਠਾਰਾਂ ਵੀਹ ਸਾਲ ਹੋ ਗਏ ਜੀ ਜੁੜੇ ਨੂੰ, ਤੇ ਅਠਾਰਾਂ ਵੀਹ ਸਾਲ ਹੋ ਗਏ ਕਰਦੇ ਨੂੰ ਅਖਾੜਾ ਚੱਲਦੇ ਨੂੰ।
ਹੂੰ
ਤੇ ਹੋਰ ਉਪਲਬਧੀਆਂ ਤੇ ਬਹੁਤ ਨੇ ਜੀ।
ਹੂੰ ਜਿੱਦਾਂ ਕਿ
ਮੰਨ ਲਓ ਕਿ ਇਸ ਅਖਾੜੇ ਦੇ ਸਾਡੇ ਘੱਟੋ ਘੱਟ ਬਹੁਤ ਨੇ ਤੇ ਅੱਠ ਦਸ ਜਵਾਨ ਜਿਹੜੇ ਆ ਤੇ ਪਹਿਲਵਾਨ ਜੋਬ ਕਰਦੇ ਪਏ ਆ ਜੀ। ਤੇ ਬਾਕੀ
ਤੁਹਾਡੀ ਗੱਲ ਕੀਤੀ ਜਾਵੇ, ਤੁਸੀਂ ਵੀ ਜੌਬ ਕਰਦੇ ਹੋ?
ਮੈਂ ਆਪ ਖੁਦ ਜੋਬ ਕਰਦਾ ਜੀ।
ਹਾਂ
ਮੈਂ ਖੁਦ ਜੋਬ ਕਰਦਾ, ਬਿਜਲੀ ਬੋਰਡ 'ਚ ਜੋਬ ਕਰਦਾ ਜੀ।
ਹਾਂ।
ਮੇਰੇ ਘਰ ਦੇ ਜੀ ਬ੍ਰਦਰ ਆ, ਉਹ ਵੀ ਜੋਬ ਕਰਦੇ ਜੋ ਵੀ ਇਸ ਅਖਾੜੇ ਦੀ ਬਦੌਲਤ ਆ। ਤੇ ਸਭ ਹਾਂਜੀ ਹਾਂਜੀ ਜਨਰੇਸ਼ਨ ਆ ਰਹੀ ਹੈ ਜੀ, ਛੋਟੇ ਬੱਚੇ ਆ ਰਹੇ ਸਾਡੇ, ਮੇਰੇ ਭਤੀਜੇ ਆ ਰਹੇ, ਮੇਰੇ ਬ੍ਰਦਰ ਛੋਟੇ ਉਹ ਵੀ ਇੱਥੇ ਆ ਰਹੇ ਆ ਜੀ।
ਤੁਹਾਡੀ ਅੱਗੇ ਜਨਰੇਸ਼ਨ ਆ ਰਹੀ। ਕਿੰਨਾ ਕੁ ਔਖਾ ਵਾ ਨਵੀਂ ਪੀੜ੍ਹੀ ਨੂੰ ਇਸ ਪਾਸੇ ਤੋਰਨਾ?
ਔਖਾ ਤਾਂ ਬਹੁਤ ਆ ਜੀ, ਪਰ ਕੋਸ਼ਿਸ਼ ਜਾਰੀ ਹੈ ਜੀ ਸਾਡੀ, ਕੋਸ਼ਿਸ਼ ਜਾਰੀ ਹੈ, ਅਸੀਂ ਕਰਦੇ ਪਏ ਆ। ਤੇ
ਕੀ ਸੋਚ ਲੈ ਕੇ ਅਖਾੜਾ ਚਲਾ ਰਹੇ ਹੋ?
ਸੋਚ ਹੈ ਜੀ ਸਾਡੀ ਵੀ ਸਾਡੇ ਨਾਂ ਦਾ, ਪਿੰਡ ਦਾ ਨਾਂ ਜੀ ਇੱਕ ਵਾਰੀ ਪੂਰਾ ਚਮਕੇ ਜੀ, ਦੁਨੀਆ ਤੇ ਪਤਾ ਲੱਗੇ ਵੀ ਉਹ ਅਖਾੜੇ ਦੇ, ਅਲੀਵਾਲ ਅਖਾੜੇ ਦੇ ਪਹਿਲਵਾਨ ਹੈਗੇ ਆ ਜੀ। ਤੇ ਹੁਣ ਵੀ ਡਿਆ ਜੀ ਇਹ ਕੰਮ, ਤੇ ਬਾਕੀ ਕਿਰਪਾ ਮਹਾਰਾਜ ਦੀ, ਚੱਲਣ ਡਿਆ ਜੀ ਕੰਮ, ਜੋ ਹੋਏਗਾ ਜੀ ਦੇਖੀ ਜਾਏਗੀ ਫਿਰ ਤੇ ਜੀ।
ਕਿਹੜੀ ਕਿਹੜੀ ਏਜ ਦੇ ਜਿਹੜੇ ਪਹਿਲਵਾਨ ਤੁਹਾਡੇ ਕੋਲ ਹੁਣ ਆਏ?
ਸਾਡੇ ਕੋਲ ਜੀ ਛੇ ਸਾਲ ਤੋਂ ਲੈ ਕੇ ਜੀ ਤੇ ਤੀਹ ਬੱਤੀ ਸਾਲ ਤੱਕ ਸਭ ਏਜ ਹੈਗੀ ਹੈ ਸਾਡੇ ਕੋਲ। ਛੋਟੇ ਵੱਡੇ ਵੱਡੇ ਪਹਿਲਵਾਨ ਜ਼ਿਆਦਾ ਜੀ ਸਕੂਲ ਟਾਈਮ ਵਾਲੇ ਸਾਡੇ ਕੋਲ ਜੀ ਜਿਹੜੇ ਆਉਂਦੇ ਆ ਜੀ, ਸਕੂਲ ਟਾਈਮ ਤੋਂ ਬਾਅਦ ਇੱਥੇ ਆਉਂਦੇ ਆ ਜੀ। ਕੁਝ ਸਾਡੇ ਬੱਚੇ ਆ ਜੀ ਜਿਹੜੇ ਨੈਸ਼ਨਲ ਖੇਡ ਕੇ ਆਏ ਆ ਐਤਕੀ, ਪਿਛਲੇ ਦੋ ਮੰਥ ਪਹਿਲਾਂ ਹੋਈ ਆ ਸਕੂਲ, ਉਹਨਾਂ ਚ ਨੈਸ਼ਨਲ ਖੇਡ ਕੇ ਆਏ ਆ। ਬਾਕੀ ਬਹੁਤ ਵਧੀਆ ਪਹਿਲਵਾਨ ਆ ਸਾਡੇ।
ਔਖਾ ਨਹੀਂ ਹੋ ਜਾਂਦਾ ਇਹਨੂੰ ਘਰੋਂ ਲਿਆਉਣਾ ਤੁਹਾਡੇ?
ਨਹੀਂ ਜੀ, ਲਿਆਉਣ ਦਾ ਤੇ ਇੱਕ ਵਾਰੀ ਲੈਣਾ ਪੈਂਦਾ ਜੀ, ਬਾਅਦ ਚ ਜੀ ਸ਼ਾਮ ਦਾ ਟਾਈਮ ਆ ਜੀ ਸਾਡਾ, ਚਾਰ ਵਜੇ ਦਾ ਟਾਈਮ ਆ, ਇਹਨਾਂ ਨੇ ਚਾਰ ਵਜੇ ਆਪੇ ਆ ਜਾਣਾ ਜੀ, ਖੁਦ ਹੀ ਆ ਜਾਂਦੇ ਆ ਜੀ। ਉਸ ਤੋਂ ਬਾਅਦ ਸਾਡੇ ਉਸਤਾਦ ਜੀ ਨੇ, ਉਹ ਫਿਰ ਆ ਜਾਂਦੇ ਆ, ਅਸੀਂ ਆ ਜਾਂਦੇ ਆ ਡਿਊਟੀ ਤੋਂ, ਅਸੀਂ ਵੀ ਟਾਈਮ ਨਾਲ ਆ ਜਾਂਦੇ ਆ। ਉਸ ਤੋਂ ਬਾਅਦ ਆ ਕੇ ਫਿਰ ਇੱਥੇ ਦੋ ਘੰਟੇ ਹਾਜ਼ਰੀ ਲਵਾਈ ਦੀ ਆਪਣੀ ਆ ਕੇ ਖੁਦ।
ਧੰਨਵਾਦ।